ਜਿਹੜੀ ਅੱਜ ਨਵੀਂ ਦੁਕਾਨ ਦੀ ਤੁਸੀਂ ਓਪਨਿੰਗ ਕੀਤੀ, ਪਹਿਲਾਂ ਤੁਹਾਡਾ ਨਾਮ ਦੱਸੋ ਸਰ, ਕੀ ਹੈ?
ਸਰ, ਇਹਦਾ ਨਾਮ ਹੈ The Sunglass Studio ਔਰ Unlimited Luxury ਇੱਥੇ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਸਾਰੇ ਟੌਪ ਨੋਚ ਬ੍ਰਾਂਡਸ, ਜਿੱਦਾਂ ਵਰਸਾਚੇ, ਗੁੱਚੀ, ਬਰਬਰੀ, ਕੋਚ, ਮਾਰਕ ਜੇਕਬ, ਸੀਕੇ, ਰੇਬਨ, ਗੈਸ, ਕਰੇਰਾ, ਸਾਰੇ ਜਿਹੜੇ ਇੰਟਰਨੈਸ਼ਨਲ ਬ੍ਰਾਂਡਸ ਹੈ ਆਪਣੇ ਕੋਲ ਅਵੇਲੇਬਲ ਹੈ। ਔਰ ਸਸਤੀ ਰੇਂਜ ਦੇ ਵਿੱਚ ਵੀ ਆਪਣੇ ਕੋਲ ਕਸਟਮਰ ਅਗਰ ਹਜ਼ਾਰ ਰੁਪਏ ਤੋਂ ਲੈ ਕੇ ਚਾਲੀ ਹਜ਼ਾਰ ਤੱਕ, ਪੰਜਾਹ ਹਜ਼ਾਰ ਤੱਕ ਚਸ਼ਮਾ ਵੀ ਲੈਣਾ ਚਾਹੇ, ਉਹ ਸਾਡੇ ਕੋਲ ਲੈ ਸਕਦਾ। ਔਰ ਚਸ਼ਮੇ ਤੋਂ ਇਲਾਵਾ ਅਸੀਂ ਸਪੈਕਟੀਕਲਸ ਵੀ ਬਣਾਉਂਦੇ ਹਾਂ, ਜਿਹਦੇ 'ਚ ਕਸਟਮਰ ਆਪਣੀ ਕੋਈ ਵੀ ਸਪੈਕਟੀਕਲਸ ਆਪਣੇ ਕੋਲ ਪ੍ਰਿਸਕ੍ਰਿਪਸ਼ਨ ਲੈ ਕੇ ਆ ਕੇ ਔਰ ਸਾਡੇ ਕੋਲ ਬੜੇ ਅੱਛੇ ਲੈਂਸਿਸ ਦੀ ਕੁਆਲਿਟੀ ਲੈ ਸਕਦਾ ਹੈ, ਬੜੇ ਅੱਛੇ ਆਪਣੇ ਕੋਲ ਫਰੇਮਸ ਲੈ ਸਕਦਾ।
ਅਹ ਸਰ, ਇਹਦੀ ਬੜੀ ਨੀਡ ਸੀ ਗੁਰਦਾਸਪੁਰ ਵਿੱਚ, ਐਡੀ ਵੱਡੀ ਦੁਕਾਨ ਅਜੇ ਤੱਕ ਖੁੱਲ੍ਹੀ ਨਹੀਂ ਸੀ, ਇਹਦੇ ਬ੍ਰਾਂਡ ਆਏ ਨਹੀਂ। ਕੀ ਕਹਿਣਾ ਚਾਹੁੰਦੇ ਜੀ ਆਪਣੇ ਸ਼ਹਿਰ ਵਾਸੀਆਂ ਨੂੰ?
ਸਰ, ਮੈਂ ਹਮੇਸ਼ਾ ਨਾ, ਮੇਰਾ ਇੱਕ ਇੱਥੇ ਹੋਰ ਸਟੋਰ ਹੈ ਪੰਜਾਬ ਮੋਬਾਈਲ ਸਟੂਡੀਓ। ਮੇਰੀ ਹਮੇਸ਼ਾ ਇਹੀ ਸੋਚ ਰਹਿੰਦੀ ਹੈ, ਕੋਈ ਵੀ ਕੰਮ ਕਰਨਾ ਅਸੀਂ ਟੌਪ ਨੋਚ ਕਰਨਾ। ਮੇਰਾ ਉੱਥੇ ਮੋਬਾਈਲ ਫੋਨਸ ਦਾ ਤੇ ਲਗਜ਼ਰੀ ਵਾਚਿਸ ਦਾ ਕੰਮ ਸੀਗਾ। ਅਸੀਂ ਸਨਗਲਾਸ ਸਟਾਰਟ ਕੀਤੇ ਉੱਥੇ, ਸਾਨੂੰ ਬੜਾ ਅੱਛਾ ਕਸਟਮਰ ਨੇ ਰਿਸਪੌਂਸ ਕੀਤਾ। ਫਿਰ ਅਸੀਂ ਸੋਚਿਆ ਕਿ ਅਸੀਂ ਗੁਰਦਾਸਪੁਰ ਨੂੰ ਇੱਕ ਵੱਡਾ ਆਊਟਲੈਟ ਦਈਏ, ਤਾਂ ਕਿ ਕਸਟਮਰ ਜਿਹੜਾ ਵਾ ਉੱਥੇ ਜਾ ਕੇ ਹਰ ਤਰੀਕੇ ਦਾ ਬ੍ਰਾਂਡ, ਹਰ ਤਰੀਕੇ ਦੀ ਆਪਣੀ ਨੀਡ ਜਿਹੜੀ ਆ ਉਹ ਪੂਰੀ ਕਰ ਸਕੇ। ਔਰ ਸਾਡੀ ਜਿਹੜੀ ਪਹਿਲੀ ਸੋਚ ਹੈ ਉਹ ਇਹੀ ਹੈ ਕਿ ਅਸੀਂ ਗੁਰਦਾਸਪੁਰ ਦੀ ਸੇਵਾ ਕਰਨੀ ਹੈ ਔਰ ਕਸਟਮਰ ਨੂੰ ਵਧੀਆ ਪ੍ਰੋਡਕਟਸ ਪ੍ਰੋਵਾਈਡ ਕਰਾਉਣੇ ਆ, ਤਾਂ ਕਿ ਕਸਟਮਰ ਜਿਹੜਾ ਵਾ ਕਿਸੇ ਦੂਸਰੇ ਸ਼ਹਿਰਾਂ ਵਿੱਚ ਨਾ ਜਾਏ, ਉਲਟਾ ਕਸਟਮਰ ਦੂਸਰੇ ਸ਼ਹਿਰਾਂ ਤੋਂ ਸਾਡੇ ਕੋਲ ਗੁਰਦਾਸਪੁਰ ਲੈਣ ਆਉਣ। ਮੇਰੀ ਇਹ ਸੋਚ ਹੈ।
ਸਰ, ਮਿਡਲ ਕਲਾਸ ਦੇ ਲੋਕ, ਉਹਨਾਂ ਵਾਸਤੇ ਕੀ ਕੁਝ ਰਿਆਇਤ ਹੈਗੀ ਹੈ?
ਸਰ, ਮੈਂ ਪੰਜ ਸੌ ਰੁਪਏ ਤੋਂ ਤੁਹਾਨੂੰ ਕਹਿ ਰਿਹਾ ਕਿ ਜਿਹੜਾ ਅਸੀਂ ਚਸ਼ਮਾ ਬਣਾਉਂਦੇ ਆ, ਪੰਜ ਸੌ ਰੁਪਏ ਤੋਂ ਲੈ ਕੇ ਕਸਟਮਰ ਹਜ਼ਾਰ ਪੰਦਰਾਂ ਸੌ ਰੁਪਏ ਖਰਚੇ, ਅਸੀਂ ਜਿਹੜੀ ਤੁਹਾਨੂੰ ਕੁਆਲਿਟੀ ਪ੍ਰੋਵਾਈਡ ਕਰ ਦਾਂਗੇ, ਅਸੀਂ ਤੁਹਾਨੂੰ ਇਹ ਗੱਲ ਗਰੰਟੀ ਨਾਲ ਕਹਿੰਦੇ ਜੇ, ਕਸਟਮਰ ਜਿਹੜੇ ਮਰਜ਼ੀ ਕੰਪਨੀ ਆਊਟਲੈਟਸ ਦੇ ਵਿੱਚ ਚੱਲ ਜੇ, ਕਸਟਮਰ ਜਿੱਥੇ ਮਰਜ਼ੀ ਚੱਲ ਜੇ, ਸਾਡੇ ਵਰਗੀ ਜਿਹੜੀ ਕੁਆਲਿਟੀ ਕਿਤੋਂ ਨਹੀਂ ਮਿਲੇਗੀ, ਲੈਂਸਸ ਦੀ ਵੀ ਔਰ ਫਰੇਮਸ ਦੀ ਵੀ। ਬਾਕੀ ਸਾਡੀ ਕਸਟਮਰ ਸਰਵਿਸ ਵੀ ਬਹੁਤ ਅੱਛੀ ਹੈ। ਕੋਈ ਤੁਹਾਨੂੰ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਹਰ ਇੱਕ ਫਰੇਮ ਦੇ ਉੱਪਰ ਸਾਡੇ ਕੋਲ ਇੱਕ ਸਾਲ ਦੀ ਰਿਪਲੇਸਮੈਂਟ ਗਾਰੰਟੀ ਹੈ। ਅਗਰ ਫਰੇਮ ਟੁੱਟ ਜਾਂਦਾ ਹੈ, ਕੋਈ ਦਿੱਕਤ ਆਉਂਦੀ ਹੈ, ਨੜਿੰਨਵੇਂ ਪਰਸੈਂਟ ਕੰਪਨੀਜ਼ ਚਲੋ ਰਿਪਲੇਸ ਕਰ ਦਿੰਦੀਆਂ, ਬਟ ਚਲੋ ਇੱਕ ਪਰਸੈਂਟ ਕਿਸੇ ਟਾਈਮ ਤੇ ਕਸਟਮਰ ਦੀ ਸ- ਜਿਹੜੀ ਫਰੇਮ ਦੀ ਕੰਡੀਸ਼ਨ ਇੰਨੀ ਅੱਛੀ ਨਹੀਂ ਹੁੰਦੀ ਹੈ, ਫਿਰ ਉਹ ਕੰਪਨੀ ਨਹੀਂ ਕਰਦੀ ਹੈ। ਬਾਕੀ ਇਹ ਵਾ ਕਿ ਅਸੀਂ ਇੱਕ ਸਾਲ ਦੀ ਗਾਰੰਟੀ ਦਿਆਂਗੇ ਆਪਣੇ ਕੋਈ ਵੀ ਚਸ਼ਮੇ ਨਾਲ। ਅ, ਤੁਸੀਂ ਕੋਈ ਵੀ ਚਸ਼ਮਾ ਸਾਡੇ ਕੋਲ ਬਾਈ ਕਰਦੇ ਹੋ, ਚਾਹੇ ਉਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਏਗੀ, ਅਸੀਂ ਪੂਰਾ ਉਹਨੂੰ ਰਿਪਲੇਸ ਕਰਕੇ ਦਿਆਂਗੇ।
ਸਰ, ਡਿਸਕਾਊਂਟ ਜਿਹੜਾ ਕਿੰਨੇ ਪੈਸਾ ਦੇ ਰਹੇ ਹੋ ਫਿਰ?
ਸਰ, ਸਾਡੇ ਕੋਲ ਜਿਹੜੇ ਬ੍ਰਾਂਡ ਹੈ ਨਾ, ਉਹਨਾਂ ਦੇ ਤੁਸੀਂ ਲਗਾ ਲਓ, ਜਿੱਦਾਂ ਹੁਣ ਸਾਡੇ ਕੋਲ ਇੱਕ ਸਨਗਲਾਸਿਸ ਔਰ ਸਪੈਕਸ ਦਾ ਬ੍ਰਾਂਡ ਹੈ, ਜਿਹਦੇ 'ਚ ਸਾਡੇ ਕੋਲ ਬਾਈ ਵਨ ਗੈਟ ਵਨ ਦਾ ਆਫਰ ਚੱਲ ਰਿਹਾ। ਉਹ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਉਹਨਾਂ ਦਾ ਐਮ ਆਰ ਪੀ ਹੈ ਸਨਗਲਾਸਿਸ ਔਰ ਸਪੈਕਸ ਦਾ। ਉਹਦੇ ਤੇ ਮੈਂ ਪੰਜਾਹ ਪਰਸੈਂਟ ਆਫ ਲਾਇਆ। ਜਾਂ ਕਸਟਮਰ ਪੰਜਾਹ ਪਰਸੈਂਟ ਆਫ ਸਿੱਧਾ ਸਾਡੇ ਕੋਲ ਡਿਸਕਾਊਂਟ ਕਰਵਾ ਲੇ ਜਾਂ ਬਾਈ ਵਨ ਗੈਟ ਵਨ ਕਰ ਲੇ, ਯਾਨੀ ਕਿ ਜਿੱਦਾਂ ਦੋ ਹਜ਼ਾਰ ਦੀਆਂ ਦੋ ਚਸ਼ਮੇ ਮਿਲ ਜਾਣਗੇ ਕਸਟਮਰ ਨੂੰ, ਪੱਚੀ ਸੌ ਦੀਆਂ ਦੋ ਮਿਲ ਜਾਣਗੇ, ਤਿੰਨ ਹਜ਼ਾਰ ਦੇ ਦੋ ਮਿਲ ਜਾਣਗੇ, ਜਿੱਦਾਂ ਦਾ ਕਸਟਮਰ ਚੂਜ਼ ਕਰੇਗਾ।
ਤੇ ਇਸ ਤੋਂ ਇਲਾਵਾ ਹੋਰ ਕੀ ਕੁਛ ਰੱਖਿਆ ਜੀ ਨਾਲ?
ਸਰ, ਅਸੀਂ ਸਾਡੇ ਆਪਣੇ ਕੋਲ ਓਰੀਜਨਲ ਪਰਫਿਊਮਸ ਮਿਲਣੇ ਜੇ। ਕੋਈ ਇਦਾਂ ਦਾ ਬ੍ਰਾਂਡ ਨਹੀਂ ਹੈ ਜਿਹੜਾ ਤੁਹਾਨੂੰ ਸਾਡੇ ਕੋਲ ਨਹੀਂ ਮਿਲੇਗਾ ਜੇ। ਗੁੱਚੀ ਮਿਲੇਗਾ, ਵਰਸਾਚੇ ਮਿਲੇਗਾ, ਕੈਰੋਲੀਨਾ ਹਰੇਰਾ ਮਿਲੇਗਾ, ਗੈਸ, ਸੀਕੇ, ਨਾਰਮਲੀ ਜਿਹੜੇ ਚੱਲਦੇ ਆ ਬ੍ਰਾਂਡ, ਸਾਰੇ ਆਪਣੇ ਕੋਲ ਤੁਹਾਨੂੰ ਰੈਡੀ ਸਟਾਕ ਮਿਲੇਗਾ। ਔਰ ਓਰੀਜਨਲ ਦੀ ਆਥੈਂਟਿਸਿਟੀ ਜਿਹੜੀ ਹੈ, ਉਹ ਸੌ ਪਰਸੈਂਟ ਨਹੀਂ ਹੋਏਗੀ, ਦੋ ਸੌ ਪਰਸੈਂਟ ਹੋਏਗੀ ਔਰ ਹਰ ਇੱਕ ਪ੍ਰੋਡਕਟ ਦਾ ਪੱਕਾ ਬਿੱਲ ਤੁਹਾਨੂੰ ਨਾਲ ਕੱਟ ਕੇ ਦਿੱਤਾ ਜਾਵੇਗਾ।
Thank you sir.
Thank you.